ਅਮਿਓ ਪੀ ਆਇਓ। ਅਮਿਓ ਵੀ ਨਹੀਂ ਪਤਾ।
ਅਮਿਓ ਤਾਂ ਅੰਮ੍ਰਿਤ ਹੁੰਦਾ ਜੀ।
ਅੱਛਾ, ਵਾਹ, ਓਏ ਹੋਏ, ਕੀ ਬਾਤ ਹੈ। ਕਹੋ ਨਾਨਕ ਗੁਰ ਅਮਿਓ ਪੀ ਆਇਆ, ਰਸ ਰਸਕ ਬਿਗਸਾਨਾ ਰੇ। ਕੀ ਬਾਤ। ਕਹੋ ਨਾਨਕ ਗੁਰ ਗੁਰ ਤੋਂ, ਹਾਂ, ਗੁਰ ਤੋਂ ਅਮਿਓ ਪੀ ਆਇਆ, ਪੀ ਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸ਼ੁਰੂ ਕਰਦੇ ਹਾਂ ਭਾਜੀ ਆਪਾਂ ਪਾਠ।
ਫਤਿਹ ਜੀ।
ਕਰੋ ਜੀ।
ਆਸਾ ਮਹਿਲਾ ਪੰਜਵਾਂ। ਅਧਮ ਚੰਡਾਲੀ ਭਈ ਬ੍ਰਾਹਮਣੀ, ਸੂਦੀ ਤੇ ਸ੍ਰੇਸ਼ਟਾਈ ਰੇ। ਪਾਤਾਲੀ ਆਕਾਸ਼ੀ ਸਖਨੀ ਲਹਿਬਰ ਬੂਝੀ ਖਾਈ ਰੇ। ਘਰ ਕੀ ਬਿਲਾਈ ਅਵਰ ਸਿਖਾਈ, ਮੂਸਾ ਦੇਖਿ ਡਰਾਈ ਰੇ। ਅਜ ਕੈ ਵਸਿ ਗੁਰਿ ਕੀਨੋ ਕੇਹਰਿ, ਕੂਕਰ ਤਿਨਹਿ ਲਗਾਈ ਰੇ। ਰਹਾਉ। ਬਾਝ ਥੂਨੀਆਂ ਛਪਰਾ ਥਾਮਿਆ, ਨੀਘਰਿਆ ਘਰ ਪਾਇਆ ਰੇ। ਬਿਨ ਜੜੀਏ ਬਿਨ ਜੜੀਏ ਲੈ ਜੜਿਓ ਜੜਾਵਾ, ਥੇਵਾ ਅਚਰਜ ਲਾਇਆ ਰੇ। ਦਾਦੀ ਦਾਦ ਨਾ ਪਹੁੰਚਨ ਹਾਰਾ, ਚੁਪੀ ਨਿਰਨੋ ਪਾਇਆ ਰੇ। ਮਾਲ ਦੁਲੀਚੇ ਮਾਲ ਦੁਲੀਚੈ ਬੈਠੀ ਲੈ ਮਿਰਤਕ, ਨੈਣ ਦਿਖਾਲਣ ਧਾਇਆ ਰੇ। ਸੋਈ ਆਜਾਨ ਕਹੈ ਮੈਂ ਜਾਣਾ, ਜਾਣਨ ਹਾਰ ਨਾ ਛਾਨਾ ਰੇ। ਕਹੋ ਨਾਨਕ ਗੁਰ ਅਮਿਓ ਪੀਆਇਆ, ਰਸਕ ਰਸਕ ਬਿਗਸਾਨਾ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ।
ਆਓ ਗੁਰਬਚਨ ਸਿੰਘ ਭਾਜੀ।
ਹਾਂਜੀ, ਆਸਾ ਮਹਿਲਾ ਪੰਜਵਾਂ। ਅਧਮ ਚੰਡਾਲੀ ਭਈ ਬ੍ਰਾਹਮਣੀ, ਸ਼ੂਦੀ ਤੇ ਸਿਸ਼ਟਾਈ ਰੇ। ਜਦੋਂ ਗੁਰੂ ਦਾ ਗਿਆਨ ਮਿਲਿਆ, ਜਦੋਂ ਤੱਤ ਸਾਰ ਗੁਰਬਾਣੀ ਦਾ ਮਿਲਿਆ, ਤੇ ਜਿਹੜੀ ਨੀਚ ਬਿਰਤੀ ਵਾਲੀ, ਨੀਚ ਬੁੱਧੀ ਵਾਲੀ ਚੰਡਾਲੀ ਜਿਹੜੀ ਸੀ ਚੰਡਾਲੀ, ਉਹ ਬ੍ਰਾਹਮਣੀ ਹੋ ਗਈ, ਯਾਨੀ ਕਿ ਬ੍ਰਹਮ ਵਾਲੀ ਹੋ ਗਈ। ਸ਼ੂਦੀ ਤੇ ਸਿਸ਼ਟਾਈ ਰੇ, ਜਿਹੜੀ ਨੀਚ ਨੀਚ ਜਾਤੀ ਦੀ ਸੀ ਸੂਦੀ, ਸ਼ੂਦਰ, ਤੇ ਜਿਹਨੂੰ ਕਿ ਬੜਾ ਹੀ ਸਮਝਿਆ ਜਾਂਦਾ ਵੀ ਇਹ ਅਹ, ਕੋਈ ਗਿਆਨ ਲੈ ਨਹੀਂ ਸਕਦੇ ਨੇ, ਵੀ ਇਹਨਾਂ ਨੂੰ ਗਿਆਨ ਲੈਣ ਦਾ ਹੱਕ ਨਹੀਂ ਹੈ, ਸੱਚ ਦਾ ਗਿਆਨ, ਉਹਨੂੰ ਵੀ ਸ਼੍ਰੇਸ਼ਟ ਕਰ ਦਿੱਤਾ ਗੁਰੂ ਦੇ ਗਿਆਨ ਨੇ।
ਫਿਰ ਪਤਾਲੀ ਆਕਾਸ਼ੀ ਸਖਣੀ ਲੈਬਰ ਬੂਝੀ ਖਾਈ ਰੇ। ਪਤਾਲ ਤੇ ਆਕਾਸ਼ ਦੇ ਸਾਰੇ ਧਨ ਮਨ ਲੈ ਕੇ ਜਿਹੜੀ ਫਿਰ ਵੀ ਸਖਣੀ ਦੀ ਸਖਣੀ ਰਹੀ। ਜਿਵੇਂ ਕਹਿਣਾ ਸਹਿਸ ਖਟੇ ਲੱਖ ਕੋਟ ਧਾਵੇ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ। ਇੰਨਾ ਕੁਛ ਲੈ ਗਈ ਵੀ ਉਹ ਸਖਣੀ ਰਹੀ। ਤੇ ਉਹਦੀ ਗੁਰੂ ਦਾ ਗਿਆਨ ਜਦੋਂ ਲਿਆ ਤੇ ਉਹਦੀ ਜਿਹੜੀ ਤ੍ਰਿਸ਼ਨਾ ਦੀ ਅੱਗ ਸੀ, ਜਿਹੜੀ ਹੋਰ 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 ਮੈਨੂੰ ਮਿਲੇ ਲਾਲਚ ਦੀ ਪ੍ਰਵਿਰਤੀ ਸੀ, ਉਹ ਅੱਗ ਸੀ। ਲੈਬਰ ਲੈਬਰ ਲੈਬ ਲਫ਼ਜ਼ ਆ, ਲੈਬ ਦਾ ਮਤਲਬ ਆ ਅੱਗ, ਇਹ ਅਰਬੀ ਦਾ ਲਫ਼ਜ਼ ਆ। ਤੇ ਲੈਬ ਤੋਂ ਲੈਬਰ ਬਣਿਆ ਵੀ ਅੱਗ ਦੀਆਂ ਜਿਹੜੀਆਂ ਲਾਟਾਂ ਸੀ ਤ੍ਰਿਸ਼ਨਾ ਦੀਆਂ, ਉਹ ਬੁਝ ਗਈ ਤੇ ਖਤਮ ਹੋ ਗਈ। ਖਾਈ ਰਹੇ ਮਤਲਬ ਬਿਲਕੁਲ ਖਾਧੀ ਗਈ। ਫਿਰ ਕਹਿ ਰਹੇ ਘਰ ਕੀ ਬਿਲਾਈ ਅਵਰ ਸਿਖਾਈ ਮੂਸਾ ਦੇਖ ਡਰਾਈ ਰੇ। ਜਿਹੜੀ ਹਿਰਦੇ ਘਰ ਦੀ ਜਿਹੜੀ ਬਿੱਲੀ ਸੀ, ਯਾਨੀ ਕਿ ਜਿਹੜੀ ਬੁੱਧੀ ਸੀ, ਜਿਹੜੀ ਕਿ ਮੈਲੀ ਸੀ, ਮਲੀਨ ਬੁੱਧੀ ਸੀ, ਮਾੜਾ ਹੀ ਸੋਚਦੀ ਸੀ, ਅਵਰ ਸਿਖਾਈ, ਉਸਨੇ ਕੁਝ ਹੋਰ ਸਿੱਖਿਆ ਪੜ੍ਹ ਲਈ। ਜਿਹੜੀ ਸਿੱਖਿਆ ਪਹਿਲੇ ਸੀ ਕੁਦਰਤ ਵੱਲੋਂ ਆਈ ਸੀ, ਉਸ ਤੋਂ ਇਲਾਵਾ ਇੱਕ ਹੋਰ ਸਿੱਖਿਆ ਗਿਆਨ ਲੈ ਲਿਆ, ਗੁਰੂ ਦਾ ਗਿਆਨ ਲੈ ਲਿਆ। ਤੇ ਫਿਰ ਕੀ ਹੈ, ਉਹ ਫਿਰ ਜਿਹੜਾ ਚੂਹਾ ਦੇਖ ਡਰਾਈ ਰੇ, ਉਹ ਜਿਹੜਾ ਚੂਹੇ ਨੂੰ ਦੇਖ ਕੇ ਹੁਣ ਡਰਦੀ ਹੈ, ਯਾਨੀ ਕਿ ਵਿਕਾਰਾਂ ਤੋਂ ਦੂਰ ਰਹਿੰਦੀ ਹੈ, ਵਿਕਾਰਾਂ ਤੋਂ ਡਰਦੀ ਹੈ। ਮੂਸਾ ਮਤਲਬ ਉਹ ਇੱਕ ਕਿਸਮ ਦਾ ਲਾਲਚ ਦਾ ਪ੍ਰਤੀਕ ਹੈ ਚੂਹਾ। ਹੁਣ ਲਾਲਚ ਤੋਂ ਡਰਦੀ ਹੈ ਵੀ ਲਾਲਚ ਨਹੀਂ ਕਰਨਾ। ਅਜ ਕੇ ਵਸ ਗੁਰ ਕੀਨੋ ਕਹਿਰ, ਇੱਥੇ ਵਿਸ਼ਰਾਮ ਆਏਗਾ ਕਹਿਰ ਤੋਂ ਬਾਅਦ। ਅਜ ਕੇ ਵਸ ਗੁਰ ਕੀਨੋ ਕਹਿਰ, ਗੁਰੂ ਨੇ ਨਮਰਤਾ ਰੂਪੀ ਬੱਕਰੀ ਦੇ ਵਸ ਵਿੱਚ ਅਹੰਕਾਰ ਰੂਪੀ ਸ਼ੇਰ ਕਰ ਦਿੱਤਾ। ਐਸੀ ਐਸੀ ਗੁਰੂ ਦੀ ਮੱਤ ਦੀ ਚਮਤਕਾਰ ਕੋਤਕ ਹੈ, ਐਸਾ ਚਮਤਕਾਰਿਕ ਗਿਆਨ ਹੈ ਕਿ ਫਿਰ ਕਹਿ ਰਹੇ ਨੇ ਕੂਕਰ ਤਿਨੇ ਲਗਾਈ ਰੇ। ਉਹ ਜਿਹੜਾ ਕੁੱਤਾ ਸੀ, ਲਾਲਚ ਵਾਲਾ ਕੁੱਤਾ, ਲਾਲਚੀ ਕੁੱਤਾ, ਉਸ ਨੂੰ ਪਹਿਲੇ ਮਾਸ ਦੀ ਲੋੜ ਪੈਂਦੀ ਸੀ, ਹਰ ਵੇਲੇ ਮਾਸ ਮਾਸ ਕਰਦਾ ਸੀ। ਕਹਿੰਦੇ ਉਹ ਘਾਹ ਘਾਹ ਖਾਣ ਤੇ ਲਗਾ ਦਿੱਤਾ, ਯਾਨੀ ਕਿ ਸੰਤੋਖ ਆ ਗਿਆ ਉਹਨੂੰ। ਫਿਰ ਕਹਿੰਦੇ ਬਾਝ ਥੁਨੀਆਂ ਛਪਰਾ ਥੰਮਿਆ। ਹੁਣ ਜਿਹੜਾ ਛੱਪੜ ਏ ਉਹ ਬਗੈਰ ਕਾਲਮ ਤੋਂ ਨਹੀਂ ਟਿਕ ਸਕਦਾ, ਪਰ ਗੁਰੂ ਦੇ ਗਿਆਨ ਵਿੱਚ ਐਸੀ ਸ਼ਕਤੀ ਸੀ ਕਿ ਉਹ ਜਿਹੜਾ ਅੰਦਰ ਦਾ ਜਿਹੜਾ ਬੁੱਧੀ ਦਾ ਜਿਹੜਾ ਛੱਪੜ ਸੀ ਉਹ ਬਿਨਾਂ ਕਾਲਮ ਤੋਂ ਟਿਕ ਗਿਆ। ਯਾਨੀ ਕਿ ਦੁਨਿਆਵੀ ਜਿਹੜੇ ਪਦਾਰਥ ਨੇ ਜਿਹਦੇ ਸਹਾਰੇ ਉਹ ਛੱਪੜ ਟਿਕਾਇਆ ਹੋਇਆ ਸੀ ਉਹਨੇ, ਉਮੀਦਾਂ ਦੇ ਸਹਾਰੇ, ਲਾਲਚ ਦੇ ਸਹਾਰੇ, ਉਹ ਬਿਨਾਂ ਥੁਨੀਆਂ, ਯਾਨੀ ਕਿ ਥੁਨੀਆਂ ਮਤਲਬ ਜਿਹੜਾ ਲਾਲਚ ਦੀ ਪ੍ਰਵਿਰਤੀ ਹੈ, ਉਸ ਤੋਂ ਬਗੈਰ ਹੀ ਛੱਪੜ ਲੱਗ ਗਿਆ, ਮਤਲਬ ਫਿਰ ਗਿਰਦਾ ਨਹੀਂ। ਨਿਗਰਿਆ ਘਰ ਪਾਇਆ ਰੇ, ਤੇ ਜਿਹੜੇ ਨਿਘਰੇ ਸੀ, ਜਿਨ੍ਹਾਂ ਦਾ ਕੋਈ ਘਰ ਘਾਟ ਨਹੀਂ ਸੀ, ਬਾਹਰ ਨੂੰ ਹਮੇਸ਼ਾ ਬਾਹਰ ਹੀ ਮੂੰਹ ਮਾਰਦੇ ਸੀ, ਉਹਨਾਂ ਨੂੰ ਇੱਕ ਘਰ ਮਿਲ ਗਿਆ। ਕਿਹੜਾ? ਵਿਵੇਕ ਬੁੱਧੀ ਵਾਲਾ ਘਰ ਮਿਲ ਗਿਆ ਉਹਨੂੰ। ਕਦੋਂ? ਜਦੋਂ ਗੁਰੂ ਨੇ ਗਿਆਨ ਦਿੱਤਾ।
ਫਿਰ ਕਹਿ ਰਹੇ ਨੇ ਬਿਨ ਜੜੀਏ ਲੈ ਜੜਿਓ ਜੜਾਵਾ। ਜਦੋਂ ਗੁਰੂ ਦਾ ਗਿਆਨ ਮਿਲਿਆ ਤੇ ਬਿਨਾਂ ਸੁਨਿਆਰ ਤੋਂ ਹੀ ਮੇਰੇ ਮਨ ਦਾ ਜਿਹੜਾ ਗਹਿਣਾ ਸੀ ਉਹ ਜੜਿਆ ਗਿਆ। ਕਿਹਦੇ ਨਾਲ? ਨੱਗਾਂ ਨਾਲ। ਥੇਵਾ ਮਤਲਬ ਨੱਗ। ਥੇਵਾ ਲਫ਼ਜ਼ ਮੈਂ ਆਕਸਫੋਰਡ ਡਿਕਸ਼ਨਰੀ ਦੇਖਿਆ, ਥੇਵਾ ਦਾ ਮਤਲਬ ਨੱਗ ਹੁੰਦਾ। ਥੇਵਾ ਕਲਾ ਹੁੰਦੀ ਹੈ ਇੱਕ ਜਿਹਦੇ ਸੋਨੇ ਵਿੱਚ ਅਹ ਸੋਨੇ ਦੇ ਉਹਦੇ ਪੱਤਰੇ ਤੇ ਨੱਗ ਜੜੇ ਜਾਂਦੇ ਨੇ, ਉਹ ਇੱਕ ਆਰਟ ਹੈਗੀ। ਥੇਵਾ ਅਚਰਜ ਲਾਇਆ ਰੇ। ਇਹ ਅਚਰਜ ਦੇਖੋ ਕਿੰਨਾ, ਉਹ ਜਿਹੜੀ ਆਰਟ ਹੈ ਉਹਦੇ ਜੋ ਡਿਕਸ਼ਨਰੀ ਕਹਿ ਰਹੀ ਹੈ ਬੜੀ ਮੁਸ਼ਕਲ ਆਰਟ ਹੈ। ਤੇ ਉਹ ਇਹ ਅਚਰਜ ਹੋ ਗਿਆ ਕਿ ਉਹ ਇੱਕ ਕਲਾ ਵਰਤ ਗਈ ਬਿਨਾਂ ਸੁਨਿਆਰ ਤੋਂ ਹੀ, ਸੁਨਿਆਰ ਦੀ ਲੋੜ ਹੀ ਨਹੀਂ ਪਈ। ਫਿਰ ਕਹਿੰਦੇ ਦਾਦੀ ਦਾਦ ਨਾ, ਹੁਣ ਇੱਥੇ ਸੁਨਿਆਰ ਜਿਹੜਾ ਆਏਗਾ, ਸੁਨਿਆਰ ਆਏਗਾ ਜਿਹੜੇ ਸੋ ਕਾਲਡ ਸੰਤ ਨੇ, ਸੋ ਕਾਲਡ ਜਿਹੜੇ ਗਿਆਨੀ ਬਣਦੇ ਨੇ ਆਪਣੇ ਆਪ ਨੂੰ, ਉਹਨਾਂ ਦੀ ਗੱਲ ਕੀਤੀ ਹੋਈ ਹੈ। ਬਿਨਾਂ ਉਹਨਾਂ ਤੋਂ ਫਿਰ ਉਹਦੀ ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਉਹ ਮਨੁੱਖ ਨੇ, ਉਹਨਾਂ ਦੀ ਟੇਕ ਨਹੀਂ ਲੈਣੀ ਪਈ, ਵੈਸੇ ਹੀ ਮਨ ਦਾ ਗਹਿਣਾ ਚਮਕ ਉੱਠਿਆ। ਫਿਰ ਕਹਿੰਦੇ ਦਾਦੀ ਦਾਦ ਨਾ ਪਹੁੰਚਣ ਹਾਰਾ, ਚੁੱਪੀ ਨਿਰਣੋ ਪਾਇਆ ਰੇ। ਉਹ ਲਾਲਚ ਵਸ ਆ ਕੇ ਬੜੀਆਂ ਫਰਿਆਦਾਂ ਕਰਦਾ, ਦਾਦੀ ਕਹਿੰਦੇ ਨੇ ਫਰਿਆਦੀ ਨੂੰ, ਉਹ ਰੱਬ ਅੱਗੇ ਬੜੀਆਂ ਫਰਿਆਦਾਂ ਕਰਦਾ, ਮੈਨੂੰ ਇਹ ਵੀ ਦੇ ਦਿਓ, ਮੈਨੂੰ ਉਹ ਵੀ ਦੇ ਦਿਓ, ਪਰ ਉਹਨੂੰ ਫਿਰ ਵੀ ਓਨਾ ਹੀ ਮਿਲਦਾ ਜਿੰਨਾ ਉਹਦਾ ਜਿੰਨਾ ਮਿਲਣਾ ਹੁੰਦਾ, ਜਿੰਨਾ ਹੁਕਮ ਵਿੱਚ ਮਿਲ। ਦਾਦ ਨਾ ਪਹੁੰਚਣ ਹਾਰਾ, ਉਹ ਨਹੀਂ, ਉਹਨੂੰ ਕੁਛ ਵੀ ਹਾਸਿਲ ਨਹੀਂ ਹੁੰਦਾ, ਉਹ ਪਹੁੰਚ ਨਹੀਂ ਪਾਉਂਦਾ ਕਿੱਥੇ। ਕਹਿੰਦੇ ਜਿਹੜਾ ਚੁੱਪ ਸੰਤੋਖ ਵਿੱਚ ਰਹਿੰਦਾ, ਚੁੱਪ ਰਹਿੰਦਾ, ਚੁੱਪੀ ਨਿਰਣੋ ਪਾਇਆ ਰੇ। ਨਿਰਣੋ ਕਹਿੰਦੇ ਇਨਸਾਫ ਨੂੰ, ਚੁੱਪ ਰਹਿਣ ਵਾਲੇ ਨੂੰ ਇਨਸਾਫ ਮਿਲ ਜਾਂਦਾ, ਉਹਨੂੰ ਸਭ ਕੁਝ ਨਾ ਚਾਹੁੰਦੇ ਹੋਏ ਵੀ ਮਿਲ ਜਾਂਦਾ, ਸਭ ਕੁਝ ਮਿਲ ਜਾਂਦਾ, ਉਹ ਸੰਤੋਖ ਦੀ ਬਿਰਤੀ ਆ ਜਾਂਦੀ ਉਹਦੇ ਵਿੱਚ। ਫਿਰ ਕਹਿੰਦੇ ਮਾਲ ਦਲੂਚੇ ਬੈਠੀ ਲੈ ਮਿਰਤਕ, ਅੰਨਾ ਧਨ ਮਾਲ ਲੈ ਕੇ ਜਿਹੜੀ ਬਿਰਤੀ, ਜਿਹੜੀ ਬੁੱਧੀ ਇੰਨਾ ਧਨ ਮਾਲ ਦੇ ਹੁੰਦਿਆਂ ਵੀ ਬੇਚੈਨ ਸੀ, ਉਹ ਵਿਕਾਰਾਂ ਵੱਲੋਂ ਮਿਰਤਕ ਹੋ ਗਈ ਜਦੋਂ ਗੁਰੂ ਨੇ ਗਿਆਨ ਦਿੱਤਾ। ਤੇ ਕਹਿੰਦੇ ਨੈਣ ਦਿਖਾਲਨ ਧਾਇਆ ਰੇ, ਜਿਹੜੇ ਨੈਣ ਦਿਖਾਉਂਦਾ ਸੀ, ਦਿਖਾਉਂਦੀ ਸੀ ਬੁੱਧੀ ਹੋਰਾਂ ਦੇ, ਬੜੀ ਘੂਰਦੀ ਸੀ ਬਈ ਤੇਰੇ ਕੋਲ ਕੁਛ ਨਹੀਂ ਹੈ, ਮੇਰੇ ਕੋਲ ਬਹੁਤ ਕੁਛ ਹੈ, ਉਹ ਧਾਇਆ ਰੇ। ਧਾਇਆ ਮਤਲਬ ਦੂਰ ਹੋ ਗਿਆ। ਹਾਂਜੀ, ਥੋੜਾ ਉੱਤੇ ਕਰਨਾ ਜੀ,
ਅੱਛਾ ਅੱਛਾ, ਇੱਕ ਮਿੰਟ, ਇੱਕ ਮਿੰਟ।
ਥੋੜਾ ਵੀਰ ਜੀ।
ਹਾਂਜੀ ਹਾਂਜੀ ਹਾਂਜੀ।
ਫਿਰ ਲਾਸਟ ਜਿਹੜਾ ਪਤਾ ਕਹਿੰਦੇ ਸੋਈ ਅਜਾਣ ਕਹੇ ਮੈਂ ਜਾਣਾ। ਕਹਿੰਦੇ ਜਿਹੜਾ ਕਹਿੰਦਾ ਨਾ ਮੈਂ ਬੜਾ ਕੁਛ ਜਾਣਦਾ, ਉਹ ਦਰਅਸਲ ਅਜਾਣ ਅਣਜਾਣ ਹੈ, ਕਿਉਂਕਿ ਇਹ ਹੁਕਮ ਇੰਨਾ ਖਰਾ ਭਾਰਾ, ਇੰਨਾ ਵਿਸ਼ਾਲ ਹੈ ਕਿ ਇਹਦੇ ਬਾਰੇ ਨਹੀਂ ਜਾਣਿਆ ਜਾ ਸਕਦਾ। ਕਿਉਂਕਿ ਗੁਰਬਾਣੀ ਕਹਿੰਦੀ ਹੁਕਮ ਨਾ ਕਿਹਾ ਜਾਏ, ਪਰ ਉਹ ਕਹਿੰਦਾ ਮੈਂ ਸਭ ਕੁਝ ਜਾਣਦਾ। ਜਾਣਨ ਹਾਰ ਨਾ ਛਾਨਾ ਰੇ, ਜਿਹੜਾ ਜਾਣਨ ਹਾਰ ਹੈ ਉਹ ਜ਼ਿਆਦਾ ਦਿਖਾਵਾ ਨਹੀਂ ਕਰਦਾ, ਨਾ ਛਾਨਾ ਰੇ, ਉਹ ਆਪਣਾ ਤੱਤ ਸਾਰ ਨੂੰ ਜਾਣਨ ਹਾਰ ਨਾ ਛਾਨਾ ਰੇ, ਯਾਨੀ ਕਿ ਉਹ ਤੱਤ ਸਾਰ ਨਹੀਂ ਲੈਂਦਾ ਜਿਹੜਾ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਜਾਣਨ ਹਾਰ ਹਾਂ, ਮੈਂ ਜਾਣਾ, ਜਾਣਨ ਹਾਰ ਨਾ, ਜਾਣਾ ਤੋਂ ਬਾਅਦ ਕੌਮਾ ਲੱਗੇਗਾ, ਸੋਈ ਜਾਣ ਕਹੇ ਮੈਂ ਜਾਣਾ, ਤੇ ਜਾਣਨ ਹਾਰ ਨਾ ਛਾਨਾ ਰੇ, ਜਾਣਨ ਹਾਰ ਨੂੰ ਉਹ ਤੱਤ ਸਾਰ ਨਹੀਂ ਮਿਲਦਾ।
ਜਿਹੜਾ ਆਪਣੇ ਆਪ ਨੂੰ ਮੰਨਦਾ। ਕਹੋ ਨਾਨਕ ਗੁਰ ਅਮਿਓ ਪਿਆਇਆ, ਰਸਕ ਰਸਕ ਬਿਗਸਾਨਾ ਰੇ। ਹੇ ਨਾਨਕ, ਕਹਿ, ਤੂੰ ਕਹਿ ਕਿ ਗੁਰ ਅਮਿਓ ਪਵਾਇਆ, ਗੁਰੂ ਨੇ ਮੈਨੂੰ ਨਾਮ ਅੰਮ੍ਰਿਤ ਪਿਲਾਇਆ। ਇਹ ਸਾਰੇ ਕੋਤਕ ਤਾਂ ਵਰਤੇ, ਉੱਤੇ ਵਾਲੇ ਕੋਤਕ, ਜਦੋਂ ਮੈਨੂੰ ਨਾਮ ਅੰਮ੍ਰਿਤ ਮਿਲਿਆ, ਮੈਂ ਪੀ ਲਿਆ, ਤੇ ਰਸਕ ਰਸਕ ਬਿਗਸਾਨਾ ਰੇ, ਫਿਰ ਮੈਂ ਆਨੰਦ ਵਿੱਚ ਹਾਂ, ਰਸ ਲੈ ਲੈ ਕੇ ਮੈਂ ਬਿਗਸ ਰਿਹਾ ਵਾਂ ਵਿੱਚ, ਵਿਗਾਸ ਵਿੱਚ ਹਾਂ। ਹਾਂਜੀ।
ਜੀ, ਧੰਨਵਾਦ ਤੁਹਾਡਾ। ਹਾਂਜੀ, ਜਸਪਿੰਦਰ ਸਿੰਘ ਭਾਜੀ। ਜਸਪਿੰਦਰ ਸਿੰਘ ਜੀ,
ਠੀਕ ਆ ਇਹਨਾਂ ਨੇ, ਚਲੋ ਮੈਨੂੰ ਜਿਸ ਤਰ੍ਹਾਂ ਇਹਨਾਂ ਨੇ ਕਰਿਆ ਠੀਕ ਹੈ, ਮੈਨੂੰ ਹਲੇ ਮੈਂ ਆਪਣੀ ਮੇਰੀ ਤਸੱਲੀ।
ਤੁਹਾਡੀ ਆਵਾਜ਼ ਕੱਟ ਰਹੀ, ਆਵਾਜ਼ ਕੱਟ ਰਹੀ ਭਾਜੀ ਤੁਹਾਡੀ।
ਹੈਲੋ।
ਹਾਂਜੀ ਹਾਂਜੀ, ਆ ਰਹੀ ਆਵਾਜ਼।
ਅੱਛਾ ਅੱਛਾ ਜੀ, ਮੈਂ ਕਿਹਾ ਅਰਥ ਇਹਨਾਂ ਨੇ ਆਪਣੇ ਦੇਖ ਕੇ ਉਸ ਹਿਸਾਬ ਨਾਲ ਕਰ ਦਿੱਤੇ ਆ, ਪਰ ਮੇਰੇ ਹਲੇ ਆਪਣੀ ਕੋਈ ਤਸੱਲੀ ਨਹੀਂ। ਮੈਂ ਐਵੇਂ ਕਹਿ ਦਾ ਵੀ ਮੈਨੂੰ ਮੇਰੇ ਤੋਂ ਹਲੇ ਹੋ ਨਹੀਂ ਰਹੇ ਇਸ ਤਰ੍ਹਾਂ, ਨਾ ਮੈਨੂੰ ਠੀਕ ਲੱਗੇ ਨੇ, ਨਾ ਮੇਰੇ ਤੋਂ ਹਲੇ ਹੋ ਰਹੇ ਨੇ। ਮੈਂ।
<laughs> ਠੀਕ ਹੈ। ਜੈ ਅ, ਆਪਣਾ ਗੁਰਚਰਨ ਸਿੰਘ ਭਾਜੀ,
ਹਾਂਜੀ ਹਾਂਜੀ, ਠੀਕ ਆ ਜੀ, ਵਧੀਆ ਲੱਗੇ, ਠੀਕ ਹੈ, ਮੈਨੂੰ ਤਾਂ ਲੱਗੇ।
ਤੁਸੀਂ ਵਧੀਆ ਲੱਗੇ ਜੀ। ਤੁਸੀਂ ਕੋਈ ਪੱਖ ਰੱਖਣਾ ਵੱਖਰਾ?
ਕਿਉਂਕਿ ਲਾਈਨ ਨਹੀਂ, ਲਾਈਨ ਦੇ ਵਿੱਚ ਹੋ ਗਏ, ਇੱਕ ਲਾਈਨ ਚ ਆ ਗਏ, ਇੱਕ ਗੱਲ ਹੁਣ ਇੱਕ ਲਾਈਨ ਚ ਹੋ ਗਈ। ਮਤਲਬ ਜਿਵੇਂ ਜਸਵਿੰਦਰ ਨੇ ਨਹੀਂ ਵੀ ਪੂਰੇ ਹੋਏ ਤਾਂ ਇੱਕ ਲਾਈਨ ਚ ਗੱਲ ਤਾਂ ਇੱਕ ਲਾਈਨ ਚ ਤਾਂ ਆ ਗਈ ਨਾ ਸਾਰੇ।
ਹਾਂ, ਇਹਨੇ ਕੰਟੀਨਿਊਟੀ ਬਣਾ ਕੇ ਕੀਤੇ ਉਹਨਾਂ ਨੇ।
ਕੰਟੀਨਿਊ ਬਣਾਤੀ, ਵਧੀਆ ਹੋ ਗਈ।
ਹਾਂ ਹਾਂ, ਪੂਰੇ ਇੱਕ ਪਾਸਿਓਂ ਜਿਹੜਾ ਉਹਨਾਂ ਨੇ ਪੱਖ ਲਿਆ ਹੈ, ਉਹ ਪੂਰਾ ਸਿਰੇ ਲਾਇਆ ਉਹਨਾਂ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਕਿਤੇ ਰੁਕਿਆ ਨਹੀਂਗਾ। ਹਾਂ, ਥੋੜੇ ਬਹੁਤ ਅ, ਜਿਹੜੇ ਹੋਰ ਕੀਤੇ ਜਾ ਸਕਦੇ ਨੇ ਐਡ, ਇਹਦੇ ਚ ਵਿਚਾਰ ਕੀਤਾ ਜਾ ਸਕਦਾ, ਪਰ ਇਹ ਵਿਚਾਰ ਕੱਟਿਆ ਨਹੀਂ ਜਾ ਸਕਦਾ।
ਹਾਂ-
ਜਿਹੜਾ ਉਹਨਾਂ ਨੇ ਕੀਤਾ ਹੈ, ਠੀਕ ਹੈ ਉਹ।
ਹਾਂਜੀ।
ਹਾਂ, ਸਾਨੀ ਭਾਜੀ,
ਹਾਂਜੀ ਵੀਰ ਜੀ।
ਤੁਸੀਂ ਦਿਓ ਵਿਊ ਆਪਣਾ।
ਅਹ ਮੇਰਾ ਅਹ ਜਿਵੇਂ ਤਾਇਆ ਜੀ ਨੇ ਕਿਹਾ ਨਾ, ਮੈਂ ਸੇਮ ਮਿਲਦਾ ਜੁਲਦਾ ਹੀ ਹੈ, ਪਰ ਮੈਨੂੰ ਲੱਗਦਾ ਵੀਰ ਜੀ ਕੋਲੋਂ ਨਾ ਦੋ ਪੰਕਤੀਆਂ ਜਿਹੜੀਆਂ ਸਟਾਰਟਿੰਗ ਵਿੱਚ ਬਿਲਾਨੀ ਵਾਲਾ ਤੇ ਉਹਦੇ ਨੀਚੇ ਵਾਲੀ ਜਿਹੜੀ ਪੰਕਤੀ ਸੀ ਨਾ, ਉਹਦਾ ਟੈਂਸ ਚੇਂਜ ਹੋਇਆ ਸੀਗਾ। ਜਿਵੇਂ ਕਿ ਉਹ ਅਹ, ਜਿਵੇਂ ਕਹਿ ਰਹੇ ਸੀ ਵੀ ਮੂਸੇ ਤੋਂ ਚੂਹੇ ਨੂੰ ਹੁਣ ਨਹੀਂ ਖਾਂਦੀ ਹੈ, ਕੁਝ ਇਸ ਤਰ੍ਹਾਂ ਦੀ ਗੱਲ ਵੀਰ ਜੀ ਨੇ ਕੀਤੀ ਸੀ। ਤੇ ਨੀਚੇ ਵਾਲੀ, ਹਾਂ ਲਗਾਤਾਰ ਸ਼ਬਦ ਆ ਗਿਆ।
ਜੀ।
ਆਪਾਂ ਕਰਦੇ, ਆਪਾਂ ਦੁਬਾਰਾ ਰਿਪੀਟ ਕਰਾਂਗੇ ਇਹਨੂੰ ਇੱਕ ਵਾਰੀ ਸਾਰੇ ਮਿਲ ਕੇ।
ਹਾਂਜੀ, ਦੇਖ ਲਓ, ਮੈਨੂੰ ਲੱਗਦਾ ਉੱਥੋਂ ਦੀ ਅਹ, ਜਿਹੜੀ ਕੰਟੀਨਿਊਟੀ ਜਿਹੜੀ ਚੱਲ ਰਹੀ ਹੈ ਨਾ, ਐਵੇਂ ਕਰ ਦਿੱਤਾ, ਐਵੇਂ ਕਰ ਦਿੱਤਾ, ਉਹ ਜਿਹੜੀ ਚੱਲ ਰਹੀ ਹੈ ਉਸ ਦੇ ਵਿੱਚ ਸੀਗਾ ਵੀ ਉਹ ਉਹ ਨਹੀਂ ਕਰ ਪਾਈ, ਐਵੇਂ ਦਾ ਕੁਝ ਆ ਗਿਆ ਸੀਗਾ, ਤਾਂ ਮੈਨੂੰ ਥੋੜਾ ਜਿਹਾ ਲੱਗਿਆ।
ਘਰ ਕੀ ਘਰ ਕੀ ਘਰ ਕੀ ਬਿਲਾਈ।
ਮੈਂ ਕਿਹਾ
ਬਿਲਾਈ ਵਾਲਾ ਇਹ।
ਹਾਂ, ਘਰ ਕੀ ਬਿਲਾਈ ਅਵਰ ਸਿਖਾਈ
ਹੂੰ
ਮੂਸਾ ਦੇਖ ਡਰਾਈ ਰੇ।
ਹਾਂਜੀ, ਜਿਹੜੀ ਪ੍ਰਵਿਰਤੀ ਜਿਹੜੀ ਆਪਣੀ ਪਹਿਲਾਂ ਬਣੀ ਹੋਈ ਸੀ, ਜੋ ਘਰ ਘਰ ਦਾ ਮਤਲਬ ਹੁੰਦਾ ਜੋ ਘਰ ਕੀਤਾ ਹੋਇਆ, ਜਿਸ ਵਿਚਾਰ ਨੇ ਜੋ ਮੰਨੀ ਹੋਈ ਆ ਅੰਦਰ ਮੱਤ ਜਿਹੜੀ ਆਪਣੇ ਆਪਾਂ ਜਿਸ ਸੁਭਾਅ ਦੇ ਵਿੱਚ ਚੱਲ ਰਹੇ ਆ ਨਾ, ਤੇ ਉਹ ਵਾਲੀ ਬਿਰਤੀ ਜਿਹੜੀ ਆ ਹੁਣ ਹੋਰ ਅਵਰ ਦੂਜੀ ਕੋਈ ਸਿੱਖਿਆ ਲੈ ਕੇ ਆ ਗਈ ਆ, ਸਿੱਖਿਆ ਸਿੱਖ ਮੱਤ ਬਦਲ ਗਈ ਆ ਉਹਦੀ।
ਹੂੰ ਹੂੰ
ਤੇ ਹੁਣ ਉਹ ਪਹਿਲਾਂ ਪਰ ਹੱਕ ਤੇ ਉੱਤੇ, ਪਰਾਏ ਮਾਲ ਦੇ ਉੱਤੇ ਜਾਂ ਕਿਤੇ ਵੀ ਉਹਨੂੰ ਜੋ ਵੀ ਚੀਜ਼ ਮਿਲਦੀ, ਆਪਾਂ ਦੇਖਦੇ ਹਾਂ ਬਿੱਲੀ ਖਾਣ ਪੀਣ ਦੁੱਧ ਹੋਵੇ ਉਹ ਛਕ ਜਾਣਾ, ਝਪਟ ਲੈਣਾ, ਬਿੱਲਾ ਮੂਸਾ, ਇਹ ਦੋ ਤਿੰਨ ਉਹਦੇ ਸ਼ਿਕਾਰ ਨੇ ਹਨਾ। ਤੇ ਉਹ ਹੁਣ ਸ਼ਿਕਾਰ ਨਹੀਂ ਕਰਦੀ ਕਿਸੇ ਹੋਰ ਪਦਾਰਥ ਦੇ ਉੱਪਰ ਜਾ ਕੇ ਇੱਕਦਮ ਝਪਟਦੀ ਨਹੀਂ, ਉਹਨੂੰ ਸੰਤੋਖ ਆ ਜਾਂਦਾ। ਜਿਵੇਂ ਉਹ ਡਰ ਗਈ ਦਾ ਮਤਲਬ ਹੈ ਕਿ ਤੋਬਾ ਕਰ ਗਈ ਆ ਵੀ ਇਹ ਵਾਲੀ ਬਿਰਤੀ ਜਿਹੜੀ ਆ ਇਹ ਹੁਣ ਬਿਰਤੀ ਮਿਟ ਗਈ ਆ, ਜਾਂ ਇਹਦਾ ਗੁਰੂ ਦੀ ਮੱਤ ਦੇ ਨਾਲ ਇਹ ਇਹ ਵਾਲੀ ਬਿਰਤੀ ਬਦਲ ਗਈ ਆ। ਅਵਰ ਸਿਖਾਈ ਦੂਜੀ ਮੱਤ ਆ ਗਈ ਆ ਇਹਦੇ ਥਾਂ ਤੇ, ਭਲੀ ਮੱਤ ਜਿਹੜੀ ਸੰਤੋਖ ਵਾਲੀ ਮੱਤ ਆ। ਇਹ ਮੈਂ ਮੈਨੂੰ ਇਦਾਂ ਲੱਗਦਾ ਜੇ ਤੁਸੀਂ ਇਹਨੂੰ ਕਰ ਸਕਦੇ ਆ ਤੇ ਤੁਸੀਂ ਇਸ ਫਿਕਰੇ ਨੂੰ ਸਹੀ ਕਰੋ।
ਅ, ਨਹੀਂ, ਇਹ ਵਾਲਾ ਪੱਖ ਠੀਕ ਹੈ ਆਪਣਾ। ਰਿਕਾਰਡਿੰਗ ਤੋਂ ਪਹਿਲਾਂ ਇਹੀ ਵਾਲਾ ਚੱਲ ਰਿਹਾ ਸੀ ਨਾ। ਉਹ ਅ, ਇੱਥੇ ਫਿਰ ਹੁਣ ਬਿੱਲੀ ਨੇ ਜੋ ਸਿੱਖ ਲਿਆ ਨਾ ਘਰ ਕੀ ਬਿਲਾਈ ਨੇ, ਉਹਦਾ ਫਿਰ ਪੋਜ਼ਿਟਿਵ ਸੈਂਸ ਹੋ ਗਿਆ, ਯਾਨੀ ਕਿ ਜਿਹੜਾ ਉਹਦਾ ਰੂਪ ਅ, ਹੁਣ ਪੋਜ਼ਿਟਿਵ ਹੋ ਗਿਆ, ਪਹਿਲੇ ਪੋਜ਼ਿਟਿਵ ਨਹੀਂ ਸੀ।
ਹੂੰ ਹੂੰ ਹੂੰ
ਤੇ ਉਹ ਹੁਣ ਅ, ਇਸ ਤਰ੍ਹਾਂ ਆਪਾਂ ਜਦੋਂ ਕਰਦੇ ਹਾਂ ਨਾ, ਮੈਨੂੰ ਲੱਗਦਾ ਵੀਰ ਜੀ ਸ਼ਾਇਦ ਗੁਰਬਚਨ ਵੀਰ ਜੀ ਜੇ ਦੇਖ ਸਕਣ ਧਿਆਨ ਨਾਲ, ਤੇ ਉਹ ਨੈਗੇਟਿਵ ਟੋਨ 'ਚ ਜਾ ਰਿਹਾ ਸੀਗਾ, ਜਦ ਕਿ ਹੁਣ ਪੋਜ਼ਿਟਿਵ 'ਚ ਹੋ ਗਿਆ। ਪਹਿਲੇ ਉਹ ਅ, ਅ, ਚ- ਝਪੱਟਾ ਮਾਰਦੀ ਸੀ, ਹੁਣ ਉਹਦੇ ਅੰਦਰ ਸਹਿਜ ਆ ਗਿਆ। ਜਿਵੇਂ ਅਗਲੀ ਲਾਈਨ 'ਚ ਵੀਰ ਜੀ ਨੇ ਕਿਹਾ ਸੀ ਨਾ ਵੀ ਘਾਹ ਖਾ ਲੈਂਦਾ ਹੁਣ, ਤੇ ਉਹ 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 ਜਿਵੇਂ ਘਾਹ ਖਾ ਲੈਂਦਾ ਤੇ ਫਿਰ ਉਹਦੀ ਉਹ- ਉਸ ਲਾਈਨ 'ਚ ਵੀਰ ਜੀ ਨੇ ਕਿਹਾ ਸੀ ਵੀ ਤ੍ਰਿਪਤ ਹੋ ਜਾਵੇ, ਹੁਣ ਉਹ ਤ੍ਰਿਪਤ ਹੋ ਗਿਆ। ਤੇ ਬਸ ਹੁਣ ਇੱਥੇ ਗੁਰੂ ਸਾਹਿਬ ਤ੍ਰਿਪਤੀ ਹੀ ਦੱਸ ਰਹੇ ਨੇ ਵੀ ਉਹ- ਕਿਉਂਕਿ ਜਿਹੜੀ ਬਿਰਤੀ ਜਿਸ ਤਰ੍ਹਾਂ ਦੀ ਸੀ, ਉਹਨੇ ਉਸ ਤੋਂ ਉਲਟਾ ਕਰਕੇ, ਯਾਨੀ ਕਿ ਸਿੱਧੇ ਪੱਖ 'ਚ ਆ ਕੇ ਅਵਰ ਸਿਖਲਾਈ, ਹੁਣ ਉਹਨੇ ਸਹੀ ਮੱਤ ਸਿੱਖ ਲਈ।
ਜੀ ਜੀ। ਹੂੰ
ਤੇ ਸਿ- ਸਹੀ ਮੱਤ ਵੈਸੇ ਅਵਰ ਸਿਖਲਾਈ ਦੂਜੇ ਪਾਸੇ ਜਦੋਂ ਜਾਂਦੇ ਆ ਤੇ ਉੱਥੇ ਨੈਗੇਟਿਵ ਆਉਂਦਾ ਹੈ।
ਹੂੰ।
ਪਰ ਇੱਥੇ ਗੁਰੂ ਪਾਤਸ਼ਾਹ ਜਿਹੜਾ ਐਂਡ ਤੱਕ ਰਿਜ਼ਲਟ ਦੇ ਰਹੇ ਨੇ, ਉਹ ਪੋਜ਼ਿਟਿਵਿਟੀ ਨਾਲ ਦਿਖਾ ਰਹੇ ਨੇ ਵੀ ਜਦੋਂ ਤੁਸੀਂ ਗੁਰੂ ਦੀ ਮੱਤ ਹਾਸਲ ਕੀਤੀ, ਗੁਰ ਦਾ ਗੁਰ ਲਿਆ, ਗੁਰੂ ਤੋਂ ਗੁਰ ਲਿਆ, ਵਿਜ਼ਡਮ ਲਈ, ਵਾਈਜ਼ਨੈਸ ਲਈ, ਫਿਰ ਤੁਹਾਡੇ ਜਿਹੜਾ ਹੈ ਹਰ ਪੱਖੋਂ ਐਗਜ਼ਾਮਪਲ ਦੇ ਕੇ ਤੇ ਦੱਸ ਰਹੇ ਨੇ ਵੀ ਹੁਣ ਤੁਹਾਨੂੰ ਤ੍ਰਿਪਤੀ ਹੋ ਗਈ, ਹੁਣ ਤੁਸੀਂ ਭਟਕਣਾ ਤੋਂ ਬਾਹਰ ਆ ਗਏ। ਜੀ ਵੀਰ ਜੀ, ਮੈਂ ਇੰਨਾ ਹੀ ਕਹਾਂਗਾ।
ਹਾਂ ਬਿਲਕੁਲ। ਜੀ ਜੀ, ਜਿਵੇਂ ਕੋਈ ਜਿਹੜੀ ਇੱਕ ਬਿਰਤੀ ਸੀ ਨਾ ਭੈੜੀ, ਬਿੱਲੀ ਰੂਪੀ ਜਿਹੜੀ ਬਿਰਤੀ ਸੀ, ਲੋਭ ਬਿਰਤੀ ਸੀ, ਉਹ ਹੋਰ ਉਹਨੂੰ ਜਿਹੜੀ ਸਿੱਖਿਆ ਜਿੱਦਾਂ ਅਵਰ ਅਵਰ ਸਿਖਾਈ ਦਾ ਇੱਥੇ ਬਿਲਕੁਲ, ਕਿਉਂਕਿ ਪਹਿਲਾਂ ਵਾਲੀ ਤੋਂ ਅਵਰ ਹੋ ਗਿਆ, ਦੂਜੀ ਹੋ ਗਈ ਨਾ। ਪਹਿਲਾਂ ਵਾਲੀ ਜਿਹੜੀ ਇੱਥੇ ਨੈਗੇਟਿਵ ਆ ਤੇ ਉੱਥੇ ਪੋਜ਼ੀਟਿਵ ਤੋਂ ਨੈਗੇਟਿਵ ਹੁੰਦਾ ਵੀ ਅਵਰ, ਹਨਾ, ਅਵਰ ਨੂੰ ਆਪਾਂ ਦੂਜੇ ਭਾਵ ਚ ਲੈਂਦੇ ਹਾਂ, ਤੁਸੀਂ ਜਿਵੇਂ ਦੱਸਿਆ। ਤੇ ਇਹ ਕਹਿੰਦੇ ਹੁਣ ਦੂਜੀ ਉਹਨੇ ਸਿੱਖ ਮੱਤ ਲੈ ਲਈ ਆ, ਉਹ ਬਿਰਤੀ ਬਦਲ ਗਈ ਆ। ਤੇ ਹੁਣ ਜਿਹੜਾ ਉਹਦਾ ਪਹਿਲਾਂ ਜਿਹੜਾ ਸੁਭਾਅ ਸੀ ਪਦਾਰਥ ਨੂੰ ਪਕੜਨ ਲਈ, ਇਹ ਮੱਤ ਜਿਹੜੀ ਸੀ ਜਾਂ ਇਹ ਬਿਰਤੀ ਸੀ ਜਿਹੜੀ, ਉਹ ਹਮੇਸ਼ਾ ਦੌੜਦੀ ਸੀ, ਲਾਲਚ ਰਹਿੰਦਾ ਸੀ। ਹੁਣ ਪਦਾਰਥ ਰੂਪ ਚੂਹਾ ਵੇਖ ਕੇ ਉਹ ਬਿੱਲੀ ਜਿਹੜੀ ਹੈ ਉਹ ਉਹਦੇ ਪਿੱਛੇ ਲਾਲਚ ਨਹੀਂ ਕਰਦੀ, ਭਾਵ ਕਿ ਅਹ, ਟਿਕ ਜਾਂਦੀ ਹੈ, ਤ੍ਰਿਸ਼ਨਾ ਉਹਦੀ ਜਿਹੜੀ ਹੈ ਉਹ ਮਿਟ ਗਈ ਹੈ। ਇਸ ਤਰ੍ਹਾਂ ਕਰੀਏ।
ਜੀ ਬਿਲਕੁਲ, ਹੁਣ ਹੁਣ ਉਹ ਸਹੀ ਪਾਸੇ ਆ ਗਈ, ਪੋਜ਼ਿਟਿਵ ਹੋ ਗਿਆ।
ਠੀਕ ਹੈ, ਠੀਕ ਹੈ ਜੀ। ਤੇ ਉੱਪਰੋਂ ਤਾਂ ਨਹੀਂ ਕੋਈ ਕਰਨ ਵਾਲਾ ਰਹਿ ਗਿਆ ਜਾਂ ਕੋਈ ਕਰਨਾ ਚਾਹੁੰਦੇ ਹੋਰ ਕੋਈ ਦੱਸੋ, ਬਾਕੀ ਜਿਹੜੇ ਸ਼ਬਦ ਕੀਤੇ ਸੀ ਆਪਾਂ।
ਜੀ ਵੀਰ।
ਹਾਂ, ਥੋੜਾ ਜਿਹਾ ਇਹੀ ਖੁੱਲਾ ਹੀ ਕਰ ਸਕਦੇ ਸੀ, ਉਹਨਾਂ ਨੇ ਛੋਟ ਛੋਟ ਚ ਜਲਦੀ ਜਲਦੀ ਕਰ ਲਿਆ। ਅਦਮ ਚੰਡਾਲੀ ਭਈ ਬ੍ਰਾਹਮਣੀ, ਹਨਾ, ਬ੍ਰਹਮ ਵਾਲੀ ਮੱਤ ਹੋ ਗਈ, ਬ੍ਰਹਮ ਗਿਆਨ ਹੋ ਗਿਆ। ਤੇ
ਹਾਂ, ਇਹ ਤਾਂ ਇਹ ਤਾਂ ਵਧੀਆ ਬੋਲਿਆ ਜੀ ਵੀਰ ਜੀ ਨੇ, ਬੜਾ ਸਹੀ ਟਿਕਾ ਕੇ ਜੀ।
ਹਾਂ, ਸ਼ੂਦਰ,
ਅਹ ਜਿਹੜੀ ਹਾਂ ਸੂਦੀ ਤੇ ਸ਼੍ਰੇਸ਼ਠਾਈ ਰੇ, ਹੁਣ ਉਹ ਸ਼ੁਰੂ ਸ਼ੁਰੂ ਸ਼ੁੱਧ ਬੁੱਧੀ ਤੋਂ ਵੀ ਵਧੀਆ, ਉਹ ਵੀ ਬੁੱਧ- ਵਧੀਆ ਵਧੀਆ ਹੋ ਗਈ, ਸ਼੍ਰੇਸ਼ਟ ਹੋ ਗਈ, ਉੱਤਮ ਹੋ ਗਈ।
ਹੂੰ, ਉੱਤਮ ਮੱਤ, ਉੱਤਮ ਮੱਤ ਵਾਲੀ, ਹਾਂਜੀ, ਉੱਤਮ ਮੱਤ ਵਾਲੀ ਹੋ ਗਈ।
ਬਹੁਤ ਸੋਹਣਾ, ਬਹੁਤ ਸੋਹਣਾ।
ਤੇ ਠੀਕ ਹੈ, ਫਿਰ ਹੋਰ ਕੋਈ ਕੋਈ ਸਵਾਲ ਹੋਵੇ ਤਾਂ ਕਿਸੇ ਦਾ ਕਰ ਲਈਏ, ਨਹੀਂ ਤੇ ਮੈਨੂੰ ਤੇ ਲੱਗਦਾ ਠੀਕ ਹੈ। ਜਿਹੜਾ ਬਾਜ ਥੂਨੀਆਂ ਇਹ ਆਪਣਾ ਬਾਕੀ ਹੋ ਗਿਆ, ਅੱਜ ਕਹੇ ਵਾਸਤੇ ਬਹੁਤ ਵਧੀਆ ਕਰਤਾ ਸੀ ਇਹਨਾਂ ਨੇ, ਹਨਾ, ਤੇ ਕੂਕਰ ਵਾਲਾ। ਤੇ ਆਜ ਥੂਨੀਆਂ ਛੱਪਰਾ ਥਾਮਿਆ, ਥੂਨੀਆਂ ਤੋਂ ਬਿਨਾਂ, ਥੰਮੀਆਂ ਤੋਂ ਬਿਨਾਂ, ਛੱਪਰ ਮਨ ਦਾ ਜਿਹੜਾ ਧਰਾਸ ਚ ਆ ਗਿਆ, ਮਨ ਟਿਕ ਗਿਆ, ਮਨ ਨੂੰ ਟਿਕਾ ਲਿਆ, ਮਨ ਨੂੰ ਆਸਰਾ ਜਿਹੜਾ ਸੱਚ ਗਿਆਨ ਦਾ ਦੇ ਦਿੱਤਾ। ਤੇ ਨੇਘਰਿਆ ਘਰ ਪਾਇਆ, ਜਿਹੜਾ ਪਹਿਲਾਂ ਬੇਘਰਾ ਸੀ ਮਨ, ਹੁਣ ਉਹਨੇ ਟਿਕਾਊ ਪਾ ਲਿਆ ਹੈ ਜਾਂ ਉਹਨੇ ਉਹ ਟਿਕ ਗਿਆ ਹੈ, ਉਹਨੇ ਉਹ ਵਾਲਾ ਮਹਿਲ ਜਿੱਥੇ ਜਾ ਕੇ ਮਨ ਜਿਹੜਾ ਹੈ ਅਡੋਲ ਹੋ ਜਾਂਦਾ, ਉਹ ਵਾਲਾ ਘਰ ਪ੍ਰਾਪਤ ਕਰ ਲਿਆ। ਕਿਸੇ ਵੀਰ ਨੇ ਕੋਈ ਹੋਰ ਕੋਈ ਕਿਤੇ ਮਨ ਜਿੱਥੇ ਬਣਦਾ ਹੋਵੇ ਕੋਈ ਗੱਲ ਕਰਨ ਵਾਲੀ ਤਾਂ ਕਰਿਓ ਜ਼ਰੂਰ ਭਾਜੀ। ਬਾਕੀ ਵਧੀਆ ਹੀ ਕਰਤੇ ਵੀਰ ਜੀ। ਮਾਲ ਦਲੀਚੇ ਬੈਠੀ ਲੈ ਮਿਰਤਕ, ਇਹਦਾ ਕੀ ਕੀਤਾ ਸੀ ਗੁਰਬਚਨ ਸਿੰਘ ਜੀ?
ਉਹ ਜਿਹੜੀ ਮਾਲ ਦਲੂਚੇ ਲੈ ਕੇ ਬੈਠੀ ਹੋਈ ਸੀ ਨਾ, ਬੜੇ ਹੰਕਾਰੀ ਹੋਈ ਸੀ, ਉਹ ਮਿਰਤਕ ਹੋ ਗਈ, ਯਾਨੀ ਕਿ ਵਿਕਾਰਾਂ ਵੱਲੋਂ ਮਿਰਤਕ ਹੋ ਗਈ, ਮਤਲਬ ਉੱਥੋਂ ਉਹ ਹੋ ਗਈ, ਉਪਰਾਮ ਜਿਹੀ ਹੋ ਗਈ।
ਹੂੰ
ਨੈਣ ਦਿਖਾਲਨ ਧਾਇਆ ਰੇ, ਉਹ ਜਿਹੜੀ ਅੱਖਾਂ ਦਿਖਾਉਂਦੀ ਸੀ ਦੂਜਿਆਂ ਨੂੰ, ਹੈਂ, ਧਾਇਆ ਰੇ, ਉਹ ਦੂਰ ਹੋ ਗਈ।
ਹੂੰ
ਅੱਖਾਂ ਦਿਖਾਉਣ ਵਾਲੀ ਬਿਰਤੀ ਦੂਰ ਹੋ ਗਈ, ਮਿਰਤਕ ਹੋ ਗਈ। ਕਿਉਂਕਿ ਗੁਰਬਾਣੀ ਦਾ ਇੱਕ ਪੰਕਤੀ ਹੈ, ਜਿਹੜਾ ਗੁਰਸਿੱਖ ਹੈ ਉਹ ਵਿਕਾਰਾਂ ਵੱਲੋਂ ਮਿਰਤਕ ਹੋ ਰਹਿੰਦਾ ਵੇ।
ਹੂੰ
ਧਿਆਏ ਹਰਿ ਜੀਉ ਹੋਏ ਮਿਰਤਕ, ਤਿਆਗ ਦੂਜਾ ਭਾਉ। ਧਿਆਏ ਹਰਿ ਜੀ ਨੂੰ ਧਿਆ ਤੇ ਮਿਰਤਕ ਹੋ ਜਾ ਦੂਜੇ ਭਾਵ ਵੱਲੋਂ।
ਹੂੰ ਹੂੰ
ਉਹਦੇ ਵੀ ਮਿਰਤਕ ਦੇ ਕਾਂ ਨੂੰ ਔਂਕੜ ਆ।
ਹੂੰ ਜਿਹੜਾ ਮਤਲਬ ਮਨ ਦਾ ਜੋ ਸੁਭਾਅ ਸੀ ਪਹਿਲਾਂ ਬੜਾ ਹੰਕਾਰੀ ਸੀਗਾ, ਹਨਾ, ਤੇ ਉੱਥੇ ਆਪਾਂ ਕਹੀਏ ਕਿ ਵੀ
ਮਾਲ ਦਲੂਚੇ ਮਤਲਬ ਮਾਇਆ ਮਾਇਆ ਦੇ ਮਾਇਆ ਦੇ ਭੰਡਾਰ ਭਰੇ ਪਏ ਨੇ ਤੇ ਬੈਠੀ ਸੀ, ਹੋਰਾਂ ਨੂੰ ਘੂਰਦੀ ਸੀ। ਉਹ ਜਿਹੜੀ ਬਿਰਤੀ ਸੀ, ਬੁੱਧੀ ਸੀ, ਉਹ ਮ੍ਰਿਤਕ ਹੋ ਗਈ।
ਹੂੰ
ਮਤਲਬ ਉਹ ਵਾਲੀ ਜਿਹੜੀ ਅਵਸਥਾ ਸੀ ਉਹਦੀ, ਜਿਹੜੀ ਵਿਕਾਰਾਂ ਵਾ ਵਿਕਾਰਾਂ ਤੋਂ ਮ੍ਰਿਤਕ ਹੋ ਗਈ।
ਹੂੰ ਹੰਕਾਰੀ ਬਿਰਤੀ ਮਿਟ ਗਈ ਇੱਕ ਤੇ ਨੈਣ ਵਿਖਾਲ ਜਿਹੜੀ ਅੱਖਾਂ ਵਿਖਾਉਣ ਵਾਲੀ ਬਿਰਤੀ ਉਹ ਮਿਟ ਗਈ, ਹਨਾ। ਤੇ ਠੀਕ ਆ, ਇਹ ਵੀ ਹੋ ਗਿਆ। ਹੋਰ ਸੋਈ ਅਜਾਨ ਕਹੇ ਮੈਂ ਜਾਣਾ ਜਾਣਨ ਹਾਰਨਾ, ਇਹ ਤੇ ਹੋ ਗਿਆ ਭਾਜੀ, ਫਿਰ ਸਾਰਾ ਆਪਣਾ ਠੀਕ ਹੋ ਗਿਆ ਭਾਜੀ। ਕਰੀਏ ਸਮਾਪਤ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ।
ਜਸਵਿੰਦਰ ਸਿੰਘ ਜੀ, ਜਦੋਂ ਤੁਹਾਡਾ ਕੋਈ ਪੱਖ ਜਿਹੜਾ ਜਦੋਂ ਵੀ ਤੁਸੀਂ ਕਹੋਗੇ ਨਾ ਵੀ ਮੈਂ ਕਰ ਲੈਣਾ, ਜਾਂ ਜਿਸ ਦਿਨ ਵੀ ਕਰਨਾ ਹੋਏਗਾ ਆਪਾਂ ਪੱਖ ਐਡ ਕਰ ਲਾਂਗੇ, ਲੈ ਲਿਓ ਤੁਸੀਂ ਨਾ।
ਠੀਕ ਹੈ ਠੀਕ ਹੈ। ਨਹੀਂ ਨਹੀਂ, ਪੱਖ ਨੂੰ ਕੋਈ ਠੀਕ ਹੈ ਜੀ, ਵੈਸੇ ਹੁਣ ਠੀਕ ਲੱਗਣ ਲੱਗ ਗਿਆ।
ਠੀਕ ਆ। ਤੇ ਗ- ਗੁਰਚਰਨ ਸਿੰਘ ਭਾਜੀ, ਕਰੀਏ ਸਮਾਪਤੀ? ਚਲੋ ਸਮਾਪਤੀ ਕਰਦੇ ਹਾਂ ਭਾਜੀ। ਅਹ
ਠੀਕ ਹੈ ਜੀ।
ਠੀਕ ਆ ਜੀ, ਕਰ ਲਓ ਕਰ ਲਓ, ਹਾਂਜੀ।
ਗੁਰਬਚਨ ਸਿੰਘ ਭਾਜੀ, ਤੁਹਾਡਾ ਬਹੁਤ ਧੰਨਵਾਦ। ਵਧੀਆ, ਤੁਸੀਂ ਕਾਫੀ ਵਧੀਆ ਜਿਹੜੀ ਪੂਰਾ ਸ਼ਬਦ ਦਾ ਜੋ ਵਿਚਾਰ ਹੈ, ਅੱਖਰੀ ਅਰਥ, ਭਾਵ ਅਰਥ, ਸਭ ਕੁਝ ਤੁਸੀਂ ਵਧੀਆ ਕਰਤਾ ਆ। ਔਰ ਕੰਟੀਨਿਊਟੀ ਦੇ ਵਿੱਚ ਤੁਹਾਡਾ ਜਿਹੜਾ ਬਣਿਆ ਲਗਾਤਾਰ ਜੋ ਸ਼ਬਦ ਦਾ ਲੈਅ ਸੀ ਉਹ ਅਖੀਰ ਤੱਕ ਨਾਲ ਨਿਭੀ ਆ, ਵਿਚਾਰ ਨਿਭੀ ਆ ਪੂਰੀ। ਇੱਕ ਪੱਖ ਤੋਂ ਵਿਚਾਰ ਮੁਕੰਮਲ ਤੁਸੀਂ ਉਹਨੂੰ ਜਿਹੜਾ ਸਮਾਪਤ ਕੀਤਾ ਆ। ਔਰ ਬਾਕੀ ਵੀਰ ਜਿਹੜੇ ਜਿੱਦਾਂ ਅੱਜ ਸਾਨੀ ਭਾਜੀ ਵੀ ਆਏ ਨੇ ਜਾਂ ਗੁਰਚਰਨ ਸਿੰਘ ਭਾਜੀ, ਜਸਪਿੰਦਰ ਸਿੰਘ, ਸਾਰਿਆਂ ਦਾ ਸਹਿਯੋਗ ਰਿਹਾ, ਯੋਗਦਾਨ ਰਿਹਾ ਔਰ ਸਾਰਿਆਂ ਨੇ ਆਪਣੇ ਆਪਣੇ ਪੱਖ ਤੋਂ ਇਸ ਸ਼ਬਦ ਨੂੰ ਸਮਝਣ ਦਾ ਜੋ ਇਹਦੇ ਚ ਜੋ ਰਹੱਸ ਸੀ, ਜੋ ਗੁੰਝਲ ਸੀ, ਉਹ ਆਪਣੇ ਆਪਣੇ ਸਾਰਿਆਂ ਨੇ ਸਹਿਯੋਗ ਦੇ ਨਾਲ ਇੱਥੇ ਇਸ ਵਿਚਾਰ ਨੂੰ ਆਪਾਂ ਅੱਜ ਜੋ ਸਮਝਿਆ ਹੈ, ਉਹ ਪੱਖ ਸਾਡਾ ਜਿਹੜਾ ਯੂਟਿਊਬ ਤੇ ਜਾਂ ਫੇਸਬੁੱਕ ਤੇ ਜਾਂਦਾ, ਜਿਹੜੇ ਵੀਰ ਹੋਰ ਸੁਣਨਗੇ ਉਹਨਾਂ ਨੂੰ ਅਗਰ ਇਹਦੇ ਨਾਲ ਸਹਿਮਤੀ ਤਾਂ ਠੀਕ, ਨਹੀਂ ਸਹਿਮਤੀ ਹੋਏਗੀ ਤੇ ਇਹ ਗੱਲ ਕੋਈ ਵੱਡੀ ਨਹੀਂ ਗੀ ਕਿ ਆਪਾਂ ਹਰ ਕੋਈ ਬੰਦਾ ਵਿਚਾਰ ਨਾਲ ਸਹਿਮਤ ਨਹੀਂ ਹੋ ਸਕਦਾ। ਸਾਡਾ ਇੱਕ ਪੱਖ ਆ ਜੋ ਅਸੀਂ ਸੰਗਤ ਦੇ ਸਨਮੁਖ ਰੱਖ ਦਿੱਤਾ। ਕੋਈ ਵੀਰ ਵਿਚਾਰ ਦੇ ਵਿੱਚ ਹੋਰ ਕੋਈ ਵਾਧਾ ਕਰੇਗਾ, ਕੋਈ ਹੋਰ ਵਿਚਾਰ ਲੈ ਕੇ ਆਏਗਾ, ਅਗਰ ਵਿਚਾਰ ਜਿਹੜੀ ਹੈ ਉਹਦੇ 'ਚ ਸਾਨੂੰ ਹੋਰ ਸਿੱਖਣ ਨੂੰ ਕੁਝ ਮਿਲੇਗਾ ਤਾਂ ਆਪਾਂ ਜ਼ਰੂਰ ਸਿੱਖਾਂਗੇ ਜੀ। ਸਾਰਿਆਂ ਦਾ ਧੰਨਵਾਦ, ਜਿਹੜੇ ਵੀਰ ਵਿਚਾਰ ਸੁਣ ਰਹੇ ਨੇ, ਜਿਹੜੇ ਯੂਟਿਊਬ ਤੇ ਸੁਣਨਗੇ, ਵਟਸਐਪ ਤੇ ਸੁਣਨਗੇ, ਫੇਸਬੁੱਕ ਤੇ ਸੁਣਨਗੇ, ਉਹਨਾਂ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।